ਇਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਨਾਮ ਲਿਖਿਆ ਹੈ, ਮੇਰਾ ਨਾਮ ਲਿਖਿਆ ਹੈ ਅ, ਔਰ ਸਰਕਾਰੀ ਤੌਰ ਦੇ ਉੱਤੇ ਲੱਗਿਆ ਹੈ। ਉਹਨੂੰ ਤੋੜਨਾ ਇਹ ਬਹੁਤ ਆਪਣੇ ਆਪ 'ਚ ਹੀ ਬਹੁਤ ਵੱਡਾ, ਔਰ ਜਿਹੜਾ ਵੀ ਦੋਸ਼ੀ ਹੈ ਕੋਈ, ਅਗਰ ਇਹ ਗੱਲ ਸਹੀ ਪਾਈ ਗਈ ਤਾਂ ਉੱਤੇ ਕਾਰਵਾਈ ਕਰਾਂਗੇ।
ਆਪੋਜੀਸ਼ਨ ਪੰਚਾਇਤ ਨੇ ਜਿੱਦ ਬਹਿਸ ਦੇ ਕਾਰਨ ਨਾਲ ਤਾਂ ਉਹ ਨੀਂਹ ਪੱਥਰ ਢਾਹ ਦਿੱਤੇ ਜੀ। ਨੀਂਹ ਪੱਥਰ ਤਾਂ ਢਹਾਣੀ ਸੀ, ਉਲਟਾ ਜਿਹੜੀ ਉਹ ਜ਼ਮੀਨ ਸੀਗੀ ਉਹ ਮਿੰਨੀ ਪੈਲਸ ਵਾਲੀ, ਉਸ 'ਤੇ ਵੀ ਨਜਾਇਜ਼ ਕਬਜ਼ਾ ਕਰਾ ਕੇ ਉਸ 'ਤੇ ਜੀਰੀ ਲਗਵਾ ਦਿੱਤੀ ਗਈ।
ਅਵਤਾਰ ਸਿੰਘ, ਪੰਚਾਇਤ ਮੈਂਬਰ ਸਰਾਜਪੁਰ ਜੀ।
ਕੀ ਮਾਮਲਾ ਹੈ ਜੀ ਸਮੁੱਚਾ?
ਮਾਮਲਾ ਹੈਗਾ ਜੀ ਗਰਾਊਂਡ ਦਾ ਤੇ ਮਿੰਨੀ ਪੈਲਸ ਦਾ, ਜਿਹੜਾ ਕਿ ਦੋ ਹਜ਼ਾਰ ਤੇਈ ਚ ਇਹਦਾ ਉਦਘਾਟਨ ਕਰਿਆ ਗਿਆ ਸੀ, ਨੀਂਹ ਪੱਥਰ ਰੱਖਿਆ ਗਿਆ ਸੀ MLA ਸਾਹਿਬ ਵੱਲੋਂ।
ਹੂੰ ਹੂੰ
ਤੇ ਮੌਜੂਦਾ ਪੰਚ ਪੰਚਾਇਤ ਨੇ, ਪਤਾ ਨਹੀਂ ਤਾਂ ਪਿਛਲੀ ਪੰਚਾਇਤ ਦੇ ਖਾਰ ਖਾਣ ਦੇ ਮਾਰੇ ਨੇ ਕਿ ਉਹਨਾਂ ਨੇ ਰੱਖਿਆ ਅਸੀਂ ਢਾਹ ਦਈਏ, ਅਸੀਂ ਆਪਦਾ ਕੰਮ ਕਰੀਏ, ਲੇਕਿਨ ਇਹ ਕੋਈ ਵਧੀਆ ਗੱਲ ਨਹੀਂ ਹੈਗੀ।
ਹੂੰ ਹੂੰ ਕੀ ਕੀਤਾ ਗਿਆ?
ਮਾ- ਇਹ ਨੀਂਹ ਪੱਥਰ ਨੂੰ ਢਾਇਆ ਗਿਆ।
ਹੂੰ
ਨੀਂਹ ਪੱਥਰ ਨੂੰ ਢਾਹ ਕੇ ਉੱਥੇ ਮਿੰਨੀ ਪੈਲਸ ਦੇ ਜਿਹੜੇ ਜਗ੍ਹਾ ਸੀ ਪਲਾਟ ਨੂੰ ਉਹਨੂੰ ਵਹਾਇਆ ਗਿਆ, ਜਿਹੜਾ ਕਿ ਗੈਰ ਕਾਨੂੰਨੀ ਆ।
ਹੂੰ
ਨੀਂਹ ਪੱਥਰ ਵਾਲਾ ਤਾਂ ਬਿਲ- ਬਿਲਕੁਲ ਹੀ ਗੈਰ ਗੈਰ ਕਾਨੂੰਨੀ ਆ।
ਕਿੰਨੇ ਨੀਂਹ ਪੱਥਰ ਤੋੜਿਆ ਨੇ?
ਤਿੰਨ ਨੀਂਹ ਪੱਥਰ ਸੀਗੇ ਜੀ, ਤਿੰਨਾਂ ਦੇ ਤਿੰਨ ਉਹ ਤੋੜੇ ਗਏ ਨੇ।
ਹੂੰ। ਅੱਛਾ।
ਉੱਦਾਂ ਦਾ ਡਿੱਗਣ ਵਾਲਾ ਕੋਈ ਹੀਓ ਨਹੀਂ ਸੀਗਾ ਜੀ ਕਿ ਉਹਨੂੰ ਊਂ ਖੜਾ ਕਰਿਆ ਗਿਆ ਸੀ ਆਪਾਂ ਨੇ ਕਿ ਡਿੱਗ ਗਿਆ।
ਹੂੰ
ਉਹ ਤਾਂ ਜਾਣ ਬੁੱਝ ਕੇ ਡਿੱਗਿਆ ਗਿਆ। ਤੇ ਜੇ ਆਪਾਂ ਕਹਿ ਦਈਏ ਕਿ ਆਮ ਬੰਦੇ ਦੀ ਤਾਂ ਕੋਈ ਉੱਥੇ ਪੈ ਨਹੀਂ ਸਕਦੀ ਸੀ ਕੋਈ ਹਿੰਮਤ ਕਿ ਉਹਨੂੰ ਢਾਹ ਸਕੀਏ, ਪੰਚਾਇਤ ਹੀ ਕਰ ਸਕਦੀ ਸੀ ਇਹਨੂੰ, ਉਹੀ ਢਾਹ ਸਕਦੀ, ਉਹੀ ਬਣਾ ਸਕਦੀ ਹੈ।
ਹੂੰ
ਤੇ ਮਾਨ ਸਰਕਾਰ ਤਾਂ ਤਰਜੀਹ ਦੇ ਰਹੀ ਹੈ ਕਿ ਖੇਡ ਗਰਾਊਂਡ ਬਣਾਏ ਜਾਣ ਹਰੇਕ ਪਿੰਡ ਪਿੰਡ 'ਚ, ਲੇਕਿਨ ਇੱਥੇ ਉਹ 'ਤੇ ਕਬਜ਼ਾ ਕਰਾਇਆ ਜਾ ਰਿਹਾ, ਇੱਥੇ ਉਹਨੂੰ ਬੰਦ ਕਰਾਇਆ ਜਾ ਰਿਹਾ, ਜਿਹੜਾ ਕਿ ਸਖਤ ਨਿੰਦਿਆ ਕਰਦੇ ਹਾਂ। ਮਿੰਨੀ ਪੈਲਸ ਦਾ ਇਸ ਪਿੰਡ ਨੂੰ ਬਹੁਤ ਹੀ ਸ਼ਲਾਘਾਯੋਗ ਕਦਮ ਸੀਗਾ ਜਿਹੜਾ ਕਿ ਪਿਛਲੀ ਪੰਚਾਇਤ ਨੇ ਕਰਿਆ ਸੀ, ਲੇਕਿਨ ਹੁਣ ਵਾਲੀ ਪੰਚਾਇਤ ਨੇ ਉਹਨੂੰ ਬੰਦ ਕਰ ਦਿੱਤਾ ਗਿਆ। ਮੈਂ ਪੰਚਾਇਤ ਮੈਂਬਰ ਹੁੰਦੇ ਇਹਦੀ ਸਖਤ ਨਿੰਦਿਆ ਕਰਦਾ।
ਤੇ ਮੁੱਖ ਮੰਤਰੀ ਨੂੰ ਤੇ ਹਲਕਾ ਵਿਧਾਇਕ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਇੱਕ ਤਾਂ ਮੇ- ਅ, ਮਾਨ ਸਰਕਾਰ ਨੂੰ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਤੇ ਹਲਕਾ ਦੇਵ ਮਾਨ MLA ਜੀ ਨੂੰ, ਉਹਨਾਂ ਨੂੰ ਬੇਨਤੀ ਹੈ ਕਿ ਇੱਥੇ ਮੌਕਾ ਦੇਖ ਕੇ ਜਿਨ੍ਹਾਂ ਦੋਸ਼ੀਆਂ ਤੇ ਇਹਨਾਂ ਨੇ ਇਹ ਅ, ਆਪਣਾ ਨੀਂਹ ਪੱਥਰ ਢਾਇਆ ਗਿਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦਾ ਕਬਜ਼ਾ ਛੁਡਾਇਆ ਜਾਵੇ ਮਿੰਨੀ ਪੈਲਸ ਦਾ ਤੇ ਗਰਾਊਂਡ ਦਾ।
ਸਰਪੰਚ ਸਾਹਿਬ, ਹਾਂਜੀ ਵੀਰ ਜੀ, ਕੀ ਮਾਮਲਾ ਪੂਰਾ ਜੀ?
ਸਰ, ਮਾਮਲਾ ਤਾਂ ਇਹ ਹੈ ਜੀ, ਮਤਲਬ ਮੇਰੇ ਮਦਰ ਨੇ ਹੈਗੇ ਆ ਪੰਚਾਇਤ ਮੈਂਬਰ ਪਿੰਡ ਸਰਾਜਪੁਰ ਤੋਂ, ਵਾਰਡ ਨੰਬਰ ਪੰਜ ਚੋਂ।
ਹੂੰ ਹੂੰ
ਇਹ ਪਿਛਲੀ ਸਰਕਾਰ ਸੀ ਜੋ ਮਤਲਬ ਪੰਚਾਇਤ ਸੀਗੀ ਪਿਛਲੀ ਜੋ, ਉਸ ਪੰਚਾਇਤ ਦੁਆਰਾ ਇੱਕ ਬੱਚਿਆਂ ਦੇ ਖੇਡਣ ਲਈ ਇੱਕ ਬਾ ਢਾਈ ਕਿੱਲਿਆਂ ਦਾ, ਢਾਈ ਏਕੜ ਦਾ ਗਰਾਊਂਡ ਛੱਡਿਆ ਗਿਆ ਸੀ ਅਤੇ ਛੇ ਵਿੱਘੇ ਦੀ ਇੱਕ ਮਿੰਨੀ ਪੈਲਸ ਬਣਾਉਣ ਦੀ ਖਾਤਰ ਉਹ ਜਗ੍ਹਾ ਛੱਡੀ ਗਈ ਸੀ, ਜਿਸ ਦਾ ਉਦਘਾਟਨ ਪੂਰਾ ਵਧੀਆ ਤਰੀਕੇ ਨਾਲ MLA ਦੇਵ ਮਾਨ ਸਾਹਿਬ ਨੇ ਆਪ ਕੀਤਾ ਸੀਗਾ।
ਇਹ ਵੀਰ ਜੀ ਕੌਣ ਨੇ? ਹੂੰ ਹੂੰ
ਮੌਜੂਦਾ ਮੌਕੇ ਦੇ ਉੱਤੇ ਉਹਨਾਂ ਨੇ ਗ੍ਰਾਂਟ ਵੀ ਅਲਾਟ ਕਰਾਈ ਸੀ ਇਹਨਾਂ ਨੂੰ ਉਸ ਨੂੰ ਬਣਾਉਣ ਵਾਸਤੇ, ਅਤੇ ਆਲੇ ਦੁਆਲੇ ਬਾਊਂਡਰੀ ਵਾਲ ਵਜਾਉਣ ਵਾਸਤੇ ਬੁਰਜੀਆਂ ਵੀ ਲਗਾਈਆਂ ਗਈਆਂ ਤੀਆਂ।
ਹੂੰ
ਪਰ ਪਰੰਤੂ ਸਰਕਾਰ ਇਲੈਕਸ਼ਨ ਤੋਂ ਬਾਅਦ ਪੰਚਾਇਤ ਦੇ ਬਦਲੀ ਹੋਣ ਨਾਲ ਮਤਲਬ ਓਪੋਜੀਸ਼ਨ ਪੰਚਾਇਤ ਨੇ ਜਿੱਦ ਬਹਿਸ ਦੇ ਕਾਰਨ ਨਾਲ ਤਾਂ ਉਹ ਨੀਂਹ ਪੱਥਰ ਢਾਹ ਦਿੱਤੇ ਜੀ।
ਹੂੰ
ਨੀਂਹ ਪੱਥਰ ਤਾਂ ਢਹਾਣੀ ਸੀ, ਉਲਟਾ ਜਿਹੜੀ ਉਹ ਜ਼ਮੀਨ ਸੀਗੀ ਉਹ ਮਿੰਨੀ ਪੈਲਸ ਵਾਲੀ, ਉਸ 'ਤੇ ਵੀ ਨਜਾਇਜ਼ ਕਬਜ਼ਾ ਕਰਾ ਕੇ ਉਸ 'ਤੇ ਜੀਰੀ ਲਗਵਾ ਦਿੱਤੀ ਗਈ।
ਹੂੰ
ਦੇਖੋ ਜੀ, ਨੀਂਹ ਪੱਥਰ ਢਾਹਣਾ ਕੋਈ ਮਾੜੀ ਮੋਟੀ ਗੱਲ ਤਾਂ ਹੈ ਨਹੀਂ। ਇਹ ਸਰਪੰਚ ਦੇ ਹੱਥ 'ਚ ਵੀ ਐਡੀ ਪਾਵਰ ਹੈ ਨਹੀਂ ਵੀ ਕੋਈ ਨੀਂਹ ਪੱਥਰ ਢਾਹ ਦੇਵੇ।
ਹੁਣ ਇਹ ਜਿਹੜਾ ਹੈਗਾ ਨੀਂਹ ਪੱਥਰ ਕਿੰਨੇ ਦਿਨ ਹੋ ਗਏ ਇੱਥੇ ਜਿਹੜੇ ਢਹੇ ਪਏ ਨੇ?
ਇਹ ਨੀਂਹ ਪੱਥਰ
ਕਿੰਨੇ ਕਿੰਨੇ ਨੀਂਹ ਪੱਥਰ ਟੁੱਟੇ ਨੇ ਕੁੱਲ?
ਨੀਂਹ ਪੱਥਰ ਜੀ, ਇਹ ਤਿੰਨ ਨੀਂਹ ਪੱਥਰ ਟੁੱਟੇ ਨੇ ਸਰ।
ਕਾਹਦੇ ਕਾਹਦੇ ਸੀ ਉਹ?
ਇੱਕ ਤਾਂ ਹੈਗਾ ਸੀਗਾ ਜੀ ਆਪਣਾ ਮਿੰਨੀ ਪੈਲਸ ਦਾ, ਇੱਕ ਮਿੰਨੀ ਪੈਲਸ ਦਾ ਸੀਗਾ ਅਤੇ ਦੂਸਰਾ ਹੈਗਾ ਸੀਗਾ ਪਲੇਗਰਾਊਂਡ ਦਾ ਅਤੇ ਤੀਸਰਾ ਹੈਗਾ ਸੀਗਾ ਜੀ ਆਪਣਾ ਬੱਸ ਸਟੈਂਡ ਦਾ।
ਹੂੰ ਹੂੰ ਨਹੀਂ, ਹੁਣ ਕਿਵੇਂ ਕਿਵੇਂ ਟੁੱਟੇ ਨੇ ਉਹ? ਮਤਲਬ ਕੀ ਹਾਲਾਤ ਹੈ ਮੌਜੂਦਾ ਉਹਨਾਂ ਦੇ?
ਮੌਜੂਦਾ ਹਾਲਾਤ ਸਰ ਤੁਸੀਂ ਮੌਕਾ ਜਾ ਕੇ ਦੇਖ ਸਕਦੇ ਹੋ, ਉੱਥੇ ਹੀ ਟੁੱਟ ਗਏ, ਉੱਥੇ ਹੀ ਗਿਰੇ ਪਏ ਨੇ।
ਹੂੰ
ਕੋਈ ਇੱਟਾਂ ਕੋਈ ਕੋਈ ਕਿਤੇ ਪਈ ਆ, ਕੋਈ ਇੱਟ ਕਿਤੇ ਪਈ ਆ ਉਹਦੀ ਇੱਟ।
ਕਿੰਨਾ ਟਾਈਮ ਹੋ ਗਿਆ ਗਿਰਿਆਂ ਨੂੰ ਉਹਨਾਂ ਨੂੰ ਟੁੱਟਿਆਂ ਨੂੰ?
ਅਤੇ ਤਕਰੀਬਨ ਬਸ ਆਹੀ ਮੈਨੂੰ ਲੱਗਦਾ ਜੀ ਮਹੀਨੇ ਦੇ ਗੇੜੇ ਹੋ ਗਿਆ ਹੋਊਗਾ ਉਹਨਾਂ ਦੇ ਮਹੀਨਾ।
ਕਿਸੇ ਨੇ ਵੀ ਉਸ ਤੋਂ ਬਾਅਦ ਪੰਚਾਇਤ ਨੇ ਉਹਨੂੰ ਚੁੱਕ ਕੇ ਇਸ ਉਹ ਕਰਨ ਦਾ ਕੋਸ਼ਿਸ਼?
ਨਹੀਂ ਸਰ, ਬਹੁਤ ਜਗ੍ਹਾ 'ਤੇ ਜਾ ਆਇਆ ਮੈਂ। ਮੈਂ ਕਹਿੰਦਾ ਬੀ ਡੀ ਓ ਦਫ਼ਤਰ ਮੈਂ ਜਾ ਆਇਆ ਜੀ। ਕੱਲ੍ਹ ਮੈਂ ਬੀ ਡੀ ਓ ਸਾਹਿਬ ਦੇ ਦੇਣ ਗਿਆ, ਕਿਉਂਕਿ ਮੈਂ ਪੰਚਾਇਤ ਮੈਂਬਰ ਦੇ ਬੇਟਾ ਹੋਣ ਦੇ ਨਾਲ ਨਾਲ ਮੈਂ ਹਲਕੇ ਦਾ ਮੈਂ ਬੀ ਜੇ ਪੀ ਦਾ ਸੀਨੀਅਰ ਆਗੂ ਵੀ ਹਾਂ। ਮੈਂ ਬੀ ਡੀ ਪੀ ਓ 'ਤੇ ਗਿਆ ਕੱਲ੍ਹ, ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਲਟਾ ਉਹਨਾਂ ਵੱਲੋਂ ਇਹ ਜਵਾਬ ਦਿੱਤਾ ਗਿਆ ਸੈਕਟਰੀ ਸਾਹਿਬ ਵੱਲੋਂ ਕਿ ਪੰਚਾਇਤ ਨੂੰ ਅਧਿਕਾਰ ਆ ਵੀ ਜਿੰਨਾ ਟਾਈਮ ਜ਼ਮੀਨ ਖਾਲੀ ਪਈ ਆ ਉਹਨੂੰ ਠੇਕੇ 'ਤੇ ਦੇ ਸਕਦੀ ਆ।
ਹੂੰ ਨਹੀਂ, ਫਿਰ ਨੀਂਹ ਪੱਥਰ ਜਿਹੜੇ ਤੋੜੇ ਗਏ ਨੇ ਉਹ?
ਉਸ ਬਾਰੇ ਤਾਂ ਕੋਈ ਉਹਨਾਂ ਨੇ ਐਕਸ਼ਨ ਲਿਆ ਹੀ ਨਹੀਂ ਜੀ। ਉਹ ਤਾਂ ਉਹ ਤਾਂ ਸਾਨੂੰ ਇਹ ਗੱਲ ਕਹਿ ਰਹੇ ਸੀ ਸੈਕਟਰੀ ਸਾਹਿਬ, ਕਹਿੰਦੇ ਵੀ ਇਹ ਕਾਨੂੰਨ ਦੇ ਵਿੱਚ ਹੈਗਾ ਵੀ ਪੰਚਾਇਤ ਇਹ ਦੇ ਸਕਦੀ ਆ ਠੇਕੇ 'ਤੇ, ਵੀ ਤੁਸੀਂ ਇਸ ਦੇ ਵਿੱਚ ਵਿਘਨ ਨਾ ਪਾਓ।
ਨਹੀਂ, ਉਹ ਸੈਪਰੇਟ ਇਸ਼ੂ ਆ, ਪਰ ਨੀਂਹ ਪੱਥਰ ਤਾਂ ਨਹੀਂ ਕੋਈ ਤੋੜ ਸਕਦਾ।
ਇਹ ਇਹ ਅਸੀਂ ਐਪਲੀਕੇਸ਼ਨ ਲਿਖ ਕੇ ਡੀ ਸੀ ਸਾਹਿਬ ਨੂੰ ਦੇ ਆਏ ਜੀ ਕੱਲ੍ਹ।
ਹੋਰ ਕਿਹਨੂੰ ਕਿਹਨੂੰ ਮਿਲਿਆ ਔਰ ਕੀ ਮੰਗ ਕਰੀਏ ਤੁਸੀਂ?
ਮੰਗ ਤਾਂ ਸਰ ਇਹੀ ਕਰੀ ਆ ਵੀ ਉਹਦਾ ਕੰਮ ਨੀਂਹ ਪੱਥਰ ਦੁਬਾਰਾ ਚਲੋ ਲ- ਲੱਗਣ, ਪਰ ਜਿਹੜਾ ਮਤਲਬ ਵੀ ਜਿੰਨਾ ਪੈਸਾ ਆਇਆ ਸੀਗਾ ਪਲੇਗਰਾਊਂਡ ਵਾਸਤੇ ਅਤੇ ਮਿੰਨੀ ਪੈਲਸ ਵਾਸਤੇ, ਉਹਦੀ ਦੁਬਾਰਾ ਉਸਾਰੀ ਕਰਾਈ ਜਾਵੇ, ਇਹ ਨਜਾਇਜ਼ ਕਬਜ਼ਾ ਛੁਡਾਇਆ ਜਾਵੇ।
ਨਹੀਂ, ਮਕਸਦ ਕੀ ਹੈ? ਮਕਸਦ ਕੀ ਹੈ ਨੀਂਹ ਪੱਥਰ ਤੋੜਨ ਦਾ, ਤੁਹਾਨੂੰ ਕੀ ਲੱਗਦਾ?
ਮਕਸਦ ਤਾਂ ਸਰ ਬਸ ਇਹੀ ਹੈ ਵੀ ਓਪੋਜੀਸ਼ਨ ਪਾਰਟੀਆਂ ਵਿੱਚ ਜਿੱਦ ਬਹਿਸ ਕੱਢਣ ਦੇ ਕਾਰਨ ਵੀ, ਕਿਉਂਕਿ ਪੁਰਾਣੀ ਜੋ ਪੁਰਾਣੀ ਪੰਚਾਇਤ ਨੇ ਕੰਮ ਕਰਾਇਆ ਸੀ ਜੋ, ਉਹਨਾਂ ਦੇ ਨਾਮ ਉਹਨਾਂ ਦਾ ਛਪਣਾ ਸੀਗਾ ਜੀ।
ਨਹੀਂ ਹੋ
ਉਹ ਹੁਣ ਨਵੀਂ ਪੰਚਾਇਤ ਨੂੰ ਉਹਨਾਂ ਦਾ ਨਾਂ ਦੁਖਦਾ ਸੀਗਾ ਵੀ ਕਿਤੇ ਉਹਨਾਂ ਦਾ ਨਾਮ ਨਾ ਲੱਗ ਜਾਵੇ।
ਨਵੀਂ ਪੰਚਾਇਤ ਕਿਹੜੀ ਪਾਰਟੀ ਕਿਹੜੀ ਪਾਰਟੀ 'ਚ ਬਣਿਆ ਸਰਪੰਚ?
ਹੁਣ ਤਾਂ ਇਸ ਟਾਈਮ ਤਾਂ ਅਕਾਲੀ ਦਲ ਦਾ ਸਰਪੰਚ ਹੈ ਜੀ।
ਨਹੀਂ, ਤੁਹਾਨੂੰ ਕੀ ਲੱਗਦਾ, ਕੋਈ ਹੋ ਇਹ ਵੀ ਹੋ ਸਕਦਾ ਵੀ ਹਨੇਰੀ 'ਚ ਜਾਂ ਕਿਸੇ ਪਸ਼ੂ ਨੇ ਜੋ ਸਿੱਟਤਾ ਹੋਵੇ ਕਿਸੇ ਨੇ,
ਸਰ, ਨੇਰੀ ਨਾਲ ਤਾਂ ਡਿੱਗਣ ਵਾਲਾ ਹੈ ਨਹੀਂ ਜੀ।
ਹਮ, ਜਾਂ ਕਿਸੇ ਨੇ ਟਰੈਕਟਰ ਟਰਾਲੀ?
ਤਕਰੀਬਨ ਬਾਰਾਂ ਬਾਰਾਂ ਤਕਰੀਬਨ ਬਾਰਾਂ ਬਾਰਾਂ ਇੰਚੀ ਕੰਧਾਂ ਨੇ ਸਰ ਉਹ।
ਅੱਛਾ।
ਨੀਂਹ ਪੱਥਰ ਦੀਆਂ ਪਲੇਟਾਂ ਵੀ ਖੋਲ੍ਹ ਕੇ ਲੈ ਗਏ ਜੀ।
ਅੱਛਾ, ਕੌਣ ਲੱਗਦਾ ਤੁਹਾਨੂੰ, ਕਿਹਨੇ ਕੰਮ ਕਰਿਆ?
ਸਰ ਹੁਣ ਇਹ ਤਾਂ ਜਿਹੜੇ ਬੰਦਿਆਂ ਨੇ ਉੱਤੇ ਕਬਜ਼ਾ ਕਰਿਆ, ਇਹ ਤਾਂ ਫਿਰ ਉਹਨਾਂ ਦੀ ਉਹ ਹੋ ਸਕਦਾ ਜੀ।
ਕਿਹਨੂੰ ਹੋਰ ਕਿਹਨੂੰ ਮੰਗੇ ਤੁਸੀਂ? ਕਿਸੇ ਬੀਜੇਪੀ ਦੇ ਆਗੂ ਨੂੰ ਮਿਲੇ?
ਹਾਂ ਸਰ, ਮੈਂ ਆਪਣਾ ਰਵਨੀਤ ਬਿੱਟੂ ਜੀ ਦੀ ਗੱਲ ਵੀ ਧਿਆਨ 'ਚ ਲਿਆਂਦੀ ਅੱਜ, ਅਤੇ ਆਪਣਾ ਬੀਬਾ ਆਪਣਾ ਜੈ ਇੰਦਰ ਕੌਰ ਜੀ ਪਟਿਆਲਾ ਤੋਂ, ਅੱਜ ਮੈਂ ਉਹਨਾਂ ਦੇ ਵੀ ਗੱਲ ਧਿਆਨ 'ਚ ਲਿਆਂਦੀ ਆ ਇਹ, ਅਤੇ ਉਹਨਾਂ ਨੇ ਵੀ ਅੱਜ ਮੈਨੂੰ ਕਿਹਾ ਵੀ ਛੇਤੀ ਤੋਂ ਛੇਤੀ ਆਪਾਂ ਇਹ 'ਤੇ ਕਾਰਵਾਈ ਕਰਾਂਗੇ।
ਹੂੰ ਹਾਂਜੀ ਵੀਰ ਜੀ, ਪਲੇ ਗਰਾਊਂਡ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿੱਥੇ ਇੱਕ ਪਾਸੇ ਸਰਕਾਰ ਪਲੇ ਗਰਾਊਂਡ ਬਣਾ ਰਹੀ ਹੈ?
ਸਰ ਅਸੀਂ ਤਾਂ ਭਗਵੰਤ ਮਾਨ ਸਰਕਾਰ ਨੂੰ ਬਸ ਇੱਕ ਇਹੀ ਆਪਦੇ ਮਾਧਿਅਮ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਇੱਕ ਪਾਸੇ ਤਾਂ ਤੁਸੀਂ ਬੱਚਿਆਂ ਦੇ ਖੇਡਣ ਲਈ ਅਲੱਗ-ਅਲੱਗ ਜਗ੍ਹਾ 'ਤੇ ਜਾ ਕੇ ਨੀਂਹ ਪੱਥਰ ਰੱਖ ਰਹੇ ਹੋ, ਪਰ ਅਲੱਗ-ਅਲੱਗ ਜਗ੍ਹਾ 'ਤੇ ਨੀਂਹ ਪੱਥਰ ਰੱਖਣ ਦਾ ਫਾਇਦਾ ਤਾਂ ਤਾਂ ਹੈ ਜੀ ਜੇ ਉਹਨਾਂ ਦੀ ਸਾਂਭ ਸੰਭਾਲ ਹੋਵੇ ਜਾਂ ਉਹਨਾਂ 'ਤੇ ਕੰਮ ਚੱਲੇ। ਸਾਢੇ ਤਿੰਨ ਸਾਲ ਹੋ ਗਏ ਜੀ ਨੀਂਹ ਪੱਥਰ ਰੱਖੇ ਨੂੰ, ਉਲਟਾ ਕੰਮ ਤਾਂ ਕੀ ਹੋਣਾ ਸੀ ਜੀ, ਸਾਡੇ ਨੀਂਹ ਪੱਥਰ ਵੀ ਪੱਟ ਕੇ ਲੈ ਗਏ। ਹੁਣ ਅਸੀਂ ਬੇਨਤੀ ਕਰਦੇ ਹਾਂ ਭਗਵੰਤ ਮਾਨ ਸਰਕਾਰ ਨੂੰ ਵੀ ਪਲੀਜ਼ ਸਾਡੇ ਖੇਡ ਗਰਾਊਂਡ ਦਾ ਕੰਮ ਜਲਦੀ ਤੋਂ ਜਲਦੀ ਕਰਾਇਆ ਜਾਵੇ ਜੀ, ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਦੁਬਾਰਾ ਦੁਬਾਰੇ
ਕਾਹਦੇ ਬਾਰੇ ਜੀ?
ਦੋਸ਼ੀਆਂ ਦੇ ਖਿਲਾਫ
ਅੱਛਾ,
ਹਾਂਜੀ
ਦੋਸ਼ੀਆਂ ਖਿਲਾਫ
ਅਸੀਂ ਤਾਂ ਅਖੀਰ ਦੇ ਵਿੱਚ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਜਿਹੜਾ ਗਰਾਊਂਡ ਦੇ ਵਿੱਚ ਗੰਦਾ ਮਲਬਾ ਸਿੱਟਿਆ ਗਿਆ, ਇੱਕ ਤਾਂ ਇਹਨੂੰ ਸਾਫ਼ ਕਰਾਇਆ ਜਾਵੇ, ਇੱਕ ਜਿਹੜੇ ਨਜਾਇਜ਼ ਕਬਜ਼ੇ ਕਰਾਏ ਗਏ ਨੇ ਗਰਾਊਂਡ ਦੇ ਵਿੱਚ ਉਹਨਾਂ ਨੂੰ ਛੁਡਵਾਇਆ ਜਾਵੇ ਅਤੇ ਇਸ ਨੂੰ ਖੇਡਣ ਯੋਗ ਬਣਾਇਆ ਜਾਵੇ ਅਤੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੈਂ ਤੁਹਾਡਾ ਕੀ ਆਉਂਦਾ ਜੀ?
ਮਹਿੰਦਰ ਕੌਰ।
ਹਾਂਜੀ, ਤੇ ਪੰਚਾਇਤ ਮੈਂਬਰ ਕੀ ਉਹਦਾ ਰੋਲ?
ਮਹਿੰਦਰ ਕੌਰ ਹੈ ਜੀ। ਹਾਂਜੀ ਹਾਂ ਹਾਂਜੀ, ਪੰਚਾਇਤ ਮੈਂਬਰ ਹਾਂ।
ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਇਹੀ ਚਾਹੁੰਦੇ ਜੀ, ਬੱਚਿਆਂ ਦਾ ਗਰਾਊਂਡ ਬਣੇ, ਉਹ 'ਤੇ ਕੋਈ ਉਹ ਨਾ ਹੋਵੇ, ਕੋਈ ਬੰਦ ਨਾ ਕਰੇ ਜਾਣ, ਕੋਈ ਕਬਜ਼ਾ ਨਾ ਕਰੇ, ਬਸ ਇਹੀ ਮੰਗ ਕਹਿੰਦੇ ਜੀ।
ਜੀ ਹੂੰ ਜੀ ਕੀ ਨਾਮ ਸਰਪੰਚ ਸਾਹਿਬ?
ਇਹ ਗਰਾਊਂਡ ਦਾ।
ਜਿਹੜੇ ਦੋਸ਼ ਲਗਾਏ ਜਾ ਰਹੇ ਨੇ ਵੀ ਤਿੰਨ ਨੀਂਹ ਪੱਥਰ ਨੇ ਜਿਹੜੇ ਉਹ ਗਾਇਬ ਨੇ, ਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰੇ ਹੁੰਦੇ ਸਿਰਫ ਗਰਾਊਂਡ ਵਾਲਾ ਨੀਂਹ ਪੱਥਰ ਸੀ, ਉਹ ਗਿਰਿਆ ਪਿਆ ਸੀ, ਜਿਹਦੀ ਪ੍ਰਵਾਨਗੀ ਲਈ ਪਈ ਆ, ਉਹਨੂੰ ਦੁਬਾਰਾ ਰਿਪੇਅਰ ਕਰਕੇ ਅਸੀਂ ਸਟੇਡੀਅਮ ਬਣਾ ਰਹੇ ਸੀ। ਹਾਂਜੀ, ਜੋ ਪਿੰਡ ਦੇ ਟੋ- ਛੱਪੜ ਤੋਂ ਜੀ ਸਾਨੂੰ ਕੋਈ ਮਿਲਿਆ ਮਲਬਾ, ਉਹ ਮਿਕਸ ਕਰਕੇ ਮਿੱਟੀ ਨਵੀਂ ਪਵਾ ਕੇ ਅਸੀਂ ਕੰਮ ਉਸਾਰੀ ਦਾ ਤਿਆਰ ਆ ਸਾਡਾ, ਆਪਣੀ ਇਹੋ ਲਈ ਪਈ ਪ੍ਰਵਾਨਗੀ।
ਨੀਂਹ ਪੱਥਰ ਜਿਹੜਾ ਟੁੱਟਿਆ ਪਿਆ ਉਹ ਉਹ ਕਿਉਂ ਨਹੀਂ ਉਹਨੂੰ ਸਰਪੰਚ ਸਾਹਿਬ ਜਿਹੜਾ ਦੁਬਾਰਾ ਕੀਤਾ ਗਿਆ?
ਅਸੀਂ ਜੀ ਉਹਨੂੰ ਦੋ ਚਾਰ ਦਿਨ ਚ ਰ- ਲੱਗਣੇ ਸੀ, ਬਾਰਿਸ਼ਾਂ ਆ ਗਏ ਤਾਂ ਕਰਕੇ ਕੰਮ ਡਿਲੇ ਪਾਇਆ ਗਿਆ। ਸਾਨੂੰ ਲੇਬਰ ਵੀ ਨਹੀਂ ਮਿਲੀ ਜੀ, ਹੁਣ ਤੁਹਾਨੂੰ ਪਤਾ ਸੀਜ਼ਨ ਦਾ ਕੰਮ ਆ ਜੀ।
ਤੇ ਪੈਲਸ ਦਾ ਤੇ ਇੱਥੇ ਕੋਈ ਨੀਂਹ ਪੱਥਰ ਸੀਗਾ?
ਨਹੀਂ, ਇੱਥੇ ਕੋਈ ਨੀਂਹ ਪੱਥਰ ਨਹੀਂ ਸੀ ਜੀ।
ਪੈਲਸ ਦਾ
ਪੈਲਸ ਦਾ ਗਰਾਊਂਡ ਦਾ ਸਾਂਝਾ ਹੀ ਸੀ ਇੱਕ ਉਹ।
ਸਮਝੇ ਸੀ?
ਹਾਂਜੀ ਹਾਂਜੀ।
ਅੱਛਾ, ਤੇ ਕੀ ਕਹਿਣਾ ਚਾਹੁੰਦੇ ਹੋ ਫਿਰ ਤੁਸੀਂ ਇਸ ਤਰ੍ਹਾਂ?
ਸਾਡੀ ਪ੍ਰਵਾਨਗੀ ਲਈ ਪਈ ਹੈ ਜੀ। ਕੁਛ ਮਟੀਰੀਅਲ ਮਹਿੰਗਾ ਹੋ ਗਿਆ ਜੀ, ਇੱਟ ਮਹਿੰਗੀ ਹੈ ਜੀ, ਉਹਨੂੰ ਮੱਦੇਨਜ਼ਰ ਸਾਡੇ ਕੋਲ ਗ੍ਰਾਂਟ ਘੱਟ ਹੈ ਜੀ।
ਤੇ ਖੇਡ ਗਰਾਊਂਡ ਕਦੋਂ ਤੱਕ ਚਾਲੂ ਹੋ ਜਾਊ, ਨਿਆਜ਼ ਕਬਜ਼ੇ ਕਦੋਂ ਤੱਕ ਪਾਏ ਜਾਣਗੇ?
ਤੇ ਅਸੀਂ ਇੱਕ ਦੇ ਆਪਣਾ ਬਰਸਾਤ ਤੋਂ ਬਾਅਦ ਸ਼ੁਰੂ ਕਰ ਦਾਂਗੇ ਜੀ ਆਪਣਾ ਗਰ- ਖੇਡ ਮੈਦਾਨ।
ਕੀ ਕਹਿਣਾ ਚਾਹੁੰਦੇ ਹੋ? ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਸਰ, ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਵੀ ਸਾਨੂੰ ਹਰ ਗ੍ਰਾਂਟ ਦਿੱਤੀ ਜਾਵੇ ਤਾਂ ਕਿ ਸਟੇਡੀਅਮ ਨੂੰ ਵਧੀਆ ਤਰੀਕੇ ਕਰਾ ਕੇ ਅਸੀਂ ਟੂਰਨਾਮੈਂਟ ਕਰਾਈਏ ਬੱਚਿਆਂ ਦਾ।
ਕੀ ਕਹਿਣਾ ਚਾਹੁੰਦੇ ਹੋ? ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹੈ ਪਰਮਜੀਤ ਪਰਮਜੀਤ ਸਿੰਘ, ਸਾਬਕਾ ਸਰਪੰਚ।
ਤੁਸੀਂ ਜਿਹੜੇ ਇਹ ਹਰ ਸਮੁੱਚੇ ਹਾਲਾਤਾਂ ਦੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਹਾਲਾਤ ਇਹ ਕਹਿੰਦਾ ਵੀ ਜੋ ਸਾਨੂੰ ਜੇ ਗ੍ਰਾਂਟ ਮਿਲ ਜੇ ਨਾ, ਸਾਰਾ ਕੰਮ ਪੂਰਾ ਚੜ੍ਹ ਜੇ।
ਹਾਂਜੀ
ਇਹ ਕਦੇ ਕੰਮ ਅਧੂਰਾ ਪਿਆ, ਇਹ ਤਾਂ ਹੀ ਸ਼ਰਾਰਤਾਂ ਕਰਦੇ ਨੇ ਬੱਚੇ ਉਰੇ ਜਾ ਜਾ ਉਰੇ ਜਾ ਕੇ।
ਜੀ ਜੀ
ਕਿਉਂ ਦੋ- ਇੱਕ ਦੋ ਮੈਂਬਰ ਹੈ, ਉਹਦਾ ਨਜਾਇਜ਼ ਕਬਜ਼ਾ ਕਰਿਆ ਸੀ, ਉਹਦਾ ਨਜਾਇਜ਼ ਕਬਜ਼ਾ ਅਸੀਂ ਹਟਾਤਾ, ਇਸ ਕਰਕੇ ਹੀ ਉਹ ਵਿਰੋਧਤਾ ਕਰ ਰਿਹਾ ਸਾਡੀ।
ਹੂੰ ਅੱਛਾ ਜੀ।
ਹਾਂ, ਹੋਰ ਕੋਈ ਪਿੰਡ 'ਚ ਕੋਈ ਵਿਰੋਧਤਾ ਨਹੀਂ ਕਿਸੇ ਕਿਸੇ ਤਰ੍ਹਾਂ ਦਾ ਵੀ।
ਜੀ।
ਉਹ ਵਧੀਆ ਪੰਚਾਇਤ ਸਾਡੇ ਨਗਰ ਦੇ ਕੰਮ ਕਰ ਰਹੀ ਹੈ।
ਤੇ ਨੀਂਹ ਪੱਥਰ ਕਦ ਤੱਕ ਲੱਗ ਜਾਣਗੇ ਜਿਹੜੇ?
ਨੀਂਹ ਪੱਥਰ ਜਦੋਂ ਸਾਡਾ ਇਹ ਕੰਮ ਚੱਲੂਗਾ ਨਾ, ਉਹੀ ਅਸੀਂ ਚੱਕ ਦੇ ਵਿੱਚ ਕੰਧ ਵਿੱਚ ਲਾ ਦਾ ਫਿੱਟ ਕਰਾ ਦਾਂਗੇ।
ਤੇ ਖੇਡ ਗਰਾਊਂਡ ਕਦ ਤੱਕ ਚਾਲੂ ਕਰਾ ਦੋ?
ਬਸ ਜਦੋਂ ਹੁਣ ਗ੍ਰਾਂਟ ਥੋੜੀ ਘੱਟ ਆ ਸਾਡੇ ਕੋਲ, ਗ੍ਰਾਂਟ ਨੂੰ ਉਡੀਕ ਰਹੇ ਹਾਂ ਵੀ ਜੇ ਗ੍ਰਾਂਟ ਆ ਜੇ ਨਾ, ਅਸੀਂ ਜਦ ਜਦ ਸ਼ੁਰੂ ਕਰ ਦਾਂਗੇ।
ਕੀ ਨਾਮ ਹੈ ਤੁਹਾਡਾ, ਕਿਹੜਾ ਹੋਗਾ ਜੀ?
ਰਣਜੀਤ ਸਿੰਘ, ਪੰਚਾਇਤ ਸਕੱਤਰ, ਬਲਾਕ ਨਾਭਾ।
ਇਹ ਜੀ ਜਿਹੜਾ ਸੁਰਾਜਪੁਰ ਪਿੰਡ ਤਿੰਨ ਨੀਂਹ ਪੱਥਰ ਨੇ ਜਿਹੜੇ ਉੱਥੋਂ ਗਾਇਬ ਨੇ ਜੀ, ਉਹਨਾਂ ਦੇ ਮਾਮਲੇ ਵਿੱਚ ਕੀ ਕਹਿਣਾ ਚਾਹੁੰਦੇ? ਇੱਕ ਟੁੱਟੇ ਹੋਏ ਅਹ ਤੇ ਦੋ ਗਾਇਬ ਨੇ।
ਹਾਂਜੀ ਸਰ, ਮੈਨੂੰ ਕੱਲ੍ਹ ਪਤਾ ਲੱਗਿਆ ਸੀਗਾ। ਮੈਂ ਅੱਜ ਫੀਲਡ 'ਚ ਜਾ ਪਿੰਡ ਜਾਣ ਲੱਗਿਆ, ਫਿਰ ਪੜਤਾਲ ਕਰਕੇ ਜਿਹੜਾ ਗਿਰਿਆ ਹੋਇਆ ਉਹਨੂੰ ਦੁਬਾਰਾ ਆਪਾਂ ਬਣਵਾ ਕੇ ਉਹ ਕਰ ਦਿੰਦੇ ਜੀ। ਬਾਕੀ ਮੈਂ ਉੱਥੇ ਪੰਚਾਇਤ ਨੂੰ ਮਿਲਦਾ ਵੀ ਕੀ ਕੰਮ ਹੋਇਆ ਪੰਚਾਇਤ ਨੂੰ।
ਤੇ ਇੱਕ ਪਲੇ ਗਰਾਊਂਡ ਜਿਹੜਾ ਵੀ ਉਹ 'ਚ ਮਲਬਾ ਸਿੱਟਿਆ ਵਾ ਤੇ ਗਰਾਊਂਡ ਹੈ ਜਿਹੜਾ ਉਹ ਕਾ- ਆਪਣੇ ਅਹ, ਮਤਲਬ ਉੱਥੇ ਬੱਚੇ ਨਹੀਂ ਖੇਡਦੇ। ਉਹ ਦੋ ਮੈਂਬਰ ਪੰਚਾਇਤਾਂ ਨੇ ਵੀ ਦੋਸ਼ ਲਾਇਆ ਵੀ ਜਿਹੜਾ ਹੈਗਾ ਪਲੇ ਗਰਾਊਂਡ ਹੈ ਜਿਹੜਾ ਉਹ ਬੰਦ ਕਰ ਰੱਖਿਆ, ਮਤਲਬ ਉਸ ਨੂੰ ਚੱਲ
ਨਹੀਂ ਨਹੀਂ, ਉਹ ਇਸ ਤਰ੍ਹਾਂ ਨਾ ਉੱਥੇ ਨਾ ਬਰਸਾਤਾਂ ਦੇ ਦਿਨਾਂ 'ਚ ਪਾਣੀ ਖੜ੍ਹ ਜਾਂਦਾ।
ਹੂੰ।
ਸਾਡੇ ਕੋਲ ਐਮ ਐਲ ਏ ਸਾਹਿਬ ਨੇ ਸਾਨੂੰ ਛੇ ਲੱਖ ਰੁਪਏ ਗ੍ਰਾਂਟ ਦਿੱਤੀ ਸੀ ਪਲੇ ਗਰਾਊਂਡ ਵਾਸਤੇ, ਉਹਦੀ ਪ੍ਰਵਾਨਗੀ ਆ ਚੁੱਕੀ ਹੈ, ਬਟ ਇੱਟਾਂ ਮਹਿੰਗੀਆਂ ਹੋਣ ਕਰਕੇ ਅਸੀਂ ਹਾਲੇ ਕੰਮ ਰੋਕ ਲਿਆ ਬਰਸਾਤਾਂ ਕਰਕੇ। ਉਹ ਗਰਾਊਂਡ ਜਿਹੜਾ ਉੱਥੇ ਉਹ ਬਰਸਾਤਾਂ ਦਾ ਪਾਣੀ ਆ, ਉਹਦਾ ਮਹਾਣਾ ਉੱਧਰ ਨੂੰ ਬਣਿਆ ਹੋਇਆ ਗਰਾਊਂਡ ਕਨੀ ਨੂੰ, ਇਸ ਲਈ ਉਹਨਾਂ ਨੇ ਮਲਬਾ ਸੁੱਟਤਾ। ਇਹਦੇ ਉੱਪਰ ਮਿੱਟੀ ਪਾ ਕੇ ਗਰਾਊਂਡ ਨੂੰ ਦੂਜੇ ਆਲੇ ਦੁਆਲੇ ਦੀ ਜ਼ਮੀਨ ਨਾਲੋਂ ਉੱਪਰ ਚੱਕਿਆ ਜਾਏਗਾ, ਤਾਂ ਜੋ ਕੱਲ੍ਹ ਨੂੰ ਉੱਥੇ ਪਿੱਚ ਬਣਾਉਂਦੇ ਹਾਂ, ਗਰਾਊਂਡ ਬਣਾਉਂਦੇ ਹਾਂ, ਪਾਣੀ ਨਾ ਖੜ੍ਹ ਸਕੇ ਬੱਚਿਆਂ।
ਉਹ ਮੈਰਿਜ ਪੈਲੇਸ ਦਾ ਮਾਮਲਾ ਵੀ ਕਿ ਉਹਦੇ 'ਚ ਅਹ, ਜਿਹੜਾ ਮੈਰਿਜ ਮੈਰਿਜ ਪੈਲੇਸ ਦਾ ਇੱਕ ਨੀਂਹ ਪੱਥਰ ਹੈ ਜਿਹੜਾ ਸਭ ਨੂੰ ਰੱਖਿਆ ਗਿਆ, ਉਹਦੇ 'ਤੇ ਹੁਣ ਜੀਰੀ ਲਾਈ ਹੋਈ, ਉਹਦਾ ਕੀ ਮਾਮਲਾ ਜੀ?
ਹਾਂਜੀ ਹਾਂ, ਉਹਦਾ ਮੈਰਿਜ ਪੈਲੇਸ ਦਾ ਐਵੇਂ ਹੈ ਜੀ, ਉੱਥੇ ਪਿੰਡ ਦੇ ਲੋਕਾਂ ਨੇ ਟੋਏ ਪੱਟ ਲਏ ਸੀਗੇ ਜ਼ਮੀਨ ਦੇ ਵਿੱਚ ਅਤੇ ਰੂੜੀਆਂ ਲਾ ਲਈਆਂ ਸੀ, ਨਜਾਇਜ਼ ਕਬਜ਼ੇ ਹੋਣ ਲੱਗ ਗਏ ਸੀਗੇ। ਅਤੇ ਹੁਣ ਅਸੀਂ ਉਹਦਾ ਵੀ ਦੇਖਦੇ ਹਾਂ, ਐਮ ਐਲ ਏ ਸਾਹਿਬ ਕੋਲੇ ਪੰਚਾਇਤ ਕਹਿ ਰਹੀ ਸੀ ਕਿ ਮੇਰੀ ਫੋਨ 'ਤੇ ਗੱਲ ਹੋਈ ਸੀ ਸਰਪੰਚ ਨਾਲ, ਅਤੇ ਉਹ ਕਹਿੰਦੇ ਵੀ ਅਸੀਂ ਐਮ ਐਲ ਏ ਸਾਹਿਬ ਕੋਲੇ ਜਾਵਾਂਗੇ, ਮੈਰਿਜ ਪੈਲੇਸ ਲਈ ਫੰਡ ਲਿਆਵਾਂਗੇ ਅਤੇ ਉਹਦੀ ਬਾਊਂਡਰੀ ਵਾਲ ਕਰਕੇ ਵੀ ਕੋਈ ਗੇਟ ਲਾ ਦਾਂਗੇ, ਕੋਈ ਨਜਾਇਜ਼ ਕਬਜ਼ਾ ਨਾ ਹੋ ਸਕੇ। ਅਤੇ ਉਹ ਨਜਾਇਜ਼ ਕਬਜ਼ੇ ਨੂੰ ਮੁੱਖ ਰੱਖਦੇ ਹੋਏ ਪੰਚਾਇਤ ਨੇ ਬੋਲੀ ਦੇ ਦਿੱਤੀ, ਜਦੋਂ ਵੀ ਲੋੜ ਹੋਊਗੀ ਪੰਚਾਇਤ ਉਹਨੂੰ ਛੁਡਾ ਲਏਗੀ ਉਹਦੇ।
ਨੀਂਹ ਪੱਥਰਾਂ ਵਾਲੇ ਮਾਮਲੇ 'ਤੇ ਲੱਗਦਾ ਤੁਸੀਂ ਕਿ ਜਲਦੀ ਉਹਨਾਂ 'ਤੇ ਕੋਈ ਕਾਰਵਾਈ
ਹਾਂ, ਅਸੀਂ ਅਸੀਂ ਅ, ਮੈਂ ਪੰਚਾਇਤ ਦੀ ਮੀਟਿੰਗ ਸੱਦ ਕੇ ਜਿਹੜੇ ਵੀ ਸ਼ਖਸ ਨੇ, ਜਿਨ੍ਹਾਂ ਨੇ ਵੀ ਸ਼ਰਾਰਤ ਕੀਤੀ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਮੈਂ ਪਤਾ ਕਰੂੰਗਾ ਜੀ, ਪੰਚਾਇਤ ਨਾਲ ਵੀ ਗੱਲ ਕਰੂੰਗਾ, ਵੀਡੀਓ ਮੈਡਮ ਨਾਲ ਵੀ ਗੱਲ ਕਰਦਾ ਔਰ ਇਹਦੀ ਫਿਰ ਪ੍ਰੋਪਰ ਤਹਿਕੀਕਾਤ ਕਰਦੇ ਹਾਂ ਔਰ ਕਿਹਨੇ ਕੰਮ ਕੀਤਾ ਜੀ, ਜਿਹੜਾ ਵੀ ਕੋਈ ਹੈ ਤੇ ਸਖਤ ਕਾਰਵਾਈ ਕੀਤੀ ਜਾਵੇ।
ਪਲੇ
ਇਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਨਾਮ ਲਿਖਿਆ ਹੈ, ਮੇਰਾ ਨਾਮ ਲਿਖਿਆ ਹੈ ਅ, ਔਰ ਸਰਕਾਰੀ ਤੌਰ ਦੇ ਉੱਤੇ ਲੱਗਿਆ ਹੈ। ਉਹਨੂੰ ਤੋੜਨਾ ਇਹ ਬਹੁਤ ਆਪਣੇ ਆਪ 'ਚ ਹੀ ਬਹੁਤ ਵੱਡਾ ਉਹ ਹੈ ਜੀ, ਕਿਉਂਕਿ ਸਰਕਾਰੀ ਕੋਈ ਵੀ ਚੀਜ਼ ਆਪਾਂ ਉਹਦੇ ਨਾਲ ਛੇੜਛਾੜ ਕਰਦੇ ਹਾਂ, ਬੜਾ ਗੰਭੀਰ ਮਾਮਲਾ ਹੈ ਜੀ। ਮੈਂ ਵੀਡੀਓ ਮੈਡਮ ਦੀ ਡਿਊਟੀ ਲਾਉਣਾ, ਮੈਡਮ ਬਲਜੀਤ ਕੌਰ ਜੀ, ਤੇ ਚੈੱਕ ਕਰਕੇ ਉਹ ਦੇਖਣਗੇ ਔਰ ਜਿਹੜਾ ਵੀ ਦੋਸ਼ੀ ਹੈ ਕੋਈ, ਅਗਰ ਇਹ ਗੱਲ ਸਹੀ ਪਾਈ ਗਈ ਤਾਂ ਉੱਤੇ ਕਾਰਵਾਈ ਕਰਾਂਗੇ।